ਦੋਸਤੋ, ਸੁੰਦਰਤਾ ਦੀ ਅਸਲੀ ਪਹਿਚਾਣ ਕੀ ਹੈ? ਇਹ ਸਵਾਲ ਸਾਲਾਂ ਤੋਂ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕਈ ਲੋਕਾਂ ਲਈ ਇਹ ਗੋਰੀ ਚਮੜੀ ਹੈ ਤੇ ਕਈਆਂ ਲਈ ਪਤਲੀ ਫਿਗਰ ਹੈ। ਹਾਲਾਂਕਿ ਹਰ ਕੋਈ ਆਪਣੀ ਮਰਜ਼ੀ ਅਨੁਸਾਰ ਇਸ ਨੂੰ ਪ੍ਰਗਟ ਕਰਦਾ ਹੈ, ਪਰ ਅੱਜ ਵੀ ਦੁਨੀਆ ਵਿੱਚ ਅਜਿਹੇ ਕਬੀਲੇ ਜਾਂ ਲੋਕਾਂ ਦੇ ਸਮੂਹ ਨੇ ਜੋ ਇਹਨਾਂ ਮਿਆਦਾਂ ਦੇ ਬਿਲਕੁਲ ਉਲਟ ਨੇ। ਆਓ ਜਾਣਦੇ ਹਾਂ ਦੁਨੀਆ ਭਰ ਵਿੱਚ ਸੁੰਦਰਤਾ ਨਾਲ ਸੰਬੰਧਿਤ ਰੀਤੀ ਰਿਵਾਜਾਂ ਬਾਰੇ। ਨੰਬਰ 1, ਗਰਦਨ ਵਿੱਚ ਰਿੰਗ ਪਹਿਨਣਾ। ਦੋਸਤੋ, ਮਿਆਂਮਾਰ ਵਿੱਚ ਕਾਇਨ ਲੋਕਾਂ ਦੀਆਂ ਪਾਦੁਕ ਔਰਤਾਂ ਆਪਣੇ ਗਲੇ ਵਿੱਚ ਰਿੰਗ ਪਹਿਨਦੀਆਂ ਨੇ। ਇਹ ਰਿੰਗ ਪਹਿਲੀ ਵਾਰ 5 ਸਾਲ ਤੋਂ 8 ਸਾਲ ਦੀ ਉਮਰ ਦੇ ਵਿੱਚ ਪਹਿਨੀ ਜਾਂਦੀ ਹੈ। ਇੱਥੇ ਲੰਬੀ ਗਰਦਨ ਨੂੰ ਸੁੰਦਰਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਵੱਧਦੀ ਉਮਰ ਦੇ ਨਾਲ ਇਹਨਾਂ ਰਿੰਗਾਂ ਦੀ ਗਿਣਤੀ ਵੀ ਵੱਧਦੀ ਜਾਂਦੀ ਹੈ। ਦੋਸਤੋ, 45 ਸਾਲ ਦੀਆਂ ਔਰਤਾਂ 10 ਰਿੰਗ ਪਹਿਨਦੀਆਂ ਨੇ। ਇਹਨਾਂ ਦਾ ਭਾਰ ਲਗਭਗ 15 ਕਿਲੋ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਜਿੰਨੀ ਵੱਡੀ ਗਰਦਨ ਹੋਵੇਗੀ, ਉਨਾ ਹੀ ਚੰਗਾ ਪਤੀ ਮਿਲੇਗਾ। ਨੰਬਰ 2, ਪੈਰ ਵਾਈਡਿੰਗ। ਦੋਸਤੋ, ਪੁਰਾਣੇ ਜ਼ਮਾਨੇ ਵਿੱਚ ਚੀਨੀ ਔਰਤਾਂ ਦੀ ਸੁੰਦਰਤਾ ਦੀ ਪਹਿਚਾਣ ਉਹਨਾਂ ਦੇ ਛੋਟੇ ਪੈਰਾਂ ਦੁਆਰਾ ਕੀਤੀ ਜਾਂਦੀ ਸੀ, ਪਰ ਇਸ ਦੇ ਲਈ ਉਹਨਾਂ ਨੂੰ ਕਈ ਮੁਸ਼ਕਲਾਂ ਵਿੱਚੋਂ ਲੰਘਣਾ ਪੈਂਦਾ ਸੀ, ਯਾਨੀ ਕਿ ਇਸ ਵਿੱਚ ਔਰਤਾਂ ਦੇ ਪੈਰਾਂ ਦੀ ਸ਼ਕਲਾਂ ਨੂੰ ਬਦਲ ਦਿੱਤਾ ਜਾਂਦਾ ਸੀ। ਇਸ ਲਈ ਉਹਨਾਂ ਦੇ ਪੈਰਾਂ ਨੂੰ 5 ਸਾਲ ਦੀ ਉਮਰ ਤੋਂ ਹੀ ਬੰਨ੍ਹਣਾ ਸ਼ੁਰੂ ਕਰ ਦਿੱਤਾ ਜਾਂਦਾ ਸੀ। ਇਸ ਰੀਤ ਨੂੰ ਪੈਰ ਬੰਨ੍ਹਣਾ ਜਾਂ ਕਮਲ ਪੈਰ ਕਿਹਾ ਜਾਂਦਾ ਸੀ। ਇਸ ਦੇ ਲਈ ਲੋਟਣ ਜੁੱਤੇ ਵੀ ਬਣਾਏ ਗਏ ਸਨ, ਭਾਵ ਪੈਰਾਂ ਦਾ ਆਕਾਰ 2 ਫੁੱਟ ਤੋਂ ਵੱਧ ਨਹੀਂ ਹੋਣਾ ਚਾਹੀਦਾ ਸੀ। ਪੈਰ ਨਰਮ, ਸੁੰਦਰ ਅਤੇ ਸੁਗੰਧਿਤ ਹੋਣੇ ਚਾਹੀਦੇ ਸਨ। ਇੱਥੇ ਵੱਡੇ ਪੈਰ ਚੰਗੇ ਨਹੀਂ ਸਮਝੇ ਜਾਂਦੇ ਸਨ। ਹਾਲਾਂਕਿ ਕੁਝ ਸਮੇਂ ਬਾਅਦ ਇਸ ਤੇ ਪਾਬੰਦੀ ਲਗਾ ਦਿੱਤੀ ਗਈ, ਪਰ ਅੱਜ ਵੀ ਤੁਸੀਂ ਇਸ ਸੁੰਦਰਤਾ ਪਰੰਪਰਾ ਦਾ ਪਾਲਣ ਕਰਦੇ ਹੋਏ ਬਜ਼ੁਰਗਾਂ ਔਰਤਾਂ ਨੂੰ ਦੇਖ ਸਕਦੇ ਹੋ। ਨੰਬਰ 3, ਹੋਠ ਪਲੇਟ। ਦੋਸਤੋ, ਮੁਰਸੀ ਕਬੀਲੇ ਦੀਆਂ ਔਰਤਾਂ ਲਈ ਸੁੰਦਰਤਾ ਦਾ ਮਤਲਬ ਵੱਡੇ ਹੋਠ ਹੁੰਦਾ ਹੈ। ਪਰ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਸ ਵਿੱਚ ਨਵਾਂ ਕੀ ਹੈ। ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਥੇ ਬੁੱਲ੍ਹਾਂ ਨੂੰ ਵੱਡਾ ਕਰਨ ਦੇ ਲਈ ਕੋਈ ਸਰਜਰੀ ਨਹੀਂ ਕੀਤੀ ਜਾਂਦੀ ਸੀ, ਸਗੋਂ ਉਹਨਾਂ ਵਿੱਚ ਮਿੱਟੀ ਦੀਆਂ ਪਲੇਟਾਂ ਲਗਾਈਆਂ ਜਾਂਦੀਆਂ ਸਨ। ਇਸ ਨੂੰ ਉਹਨਾਂ ਦੀ ਪਹਿਚਾਣ ਅਤੇ ਸੁੰਦਰਤਾ ਵਜੋਂ ਦੇਖਿਆ ਜਾਂਦਾ ਸੀ। ਨੰਬਰ 4, ਵੱਡੇ ਕੰਨ ਲੋਬ। ਦੋਸਤੋ, ਦੱਖਣੀ ਕੀਨੀਆ ਦੇ ਮਸਾਈ ਕਬੀਲੇ ਦੀਆਂ ਔਰਤਾਂ ਸੁੰਦਰਤਾ ਉਹਨਾਂ ਦੇ ਕੰਨਾਂ ਦੇ ਵੱਡੇ ਛੇਕਾਂ ਨਾਲ ਹੁੰਦੀ ਹੈ। ਉਹ ਰੰਗੀਨ ਸ਼ਾਲਾਂ ਤੇ ਕੱਪੜਿਆਂ ਦੇ ਨਾਲ ਵੱਖ-ਵੱਖ ਕਿਸਮਾਂ ਦੀਆਂ ਮੁੰਦਰਾਂ ਵੀ ਪਹਿਨਦੀਆਂ ਨੇ। ਉਹਨਾਂ ਦੀਆਂ ਕੰਨਾਂ ਦੀਆਂ ਪਰਤਾਂ ਬਹੁਤ ਵੱਡੀਆਂ ਹੁੰਦੀਆਂ ਨੇ, ਜਿਸ ਵਿੱਚ ਉਹ ਵੱਡੇ ਝੁਮਕੇ ਵੀ ਪਾਉਂਦੀਆਂ ਨੇ। ਉਹ ਆਪਣੇ ਕੰਨਾਂ ਦੇ ਛੇਦਾਂ ਨੂੰ ਵੱਡਾ ਕਰਨ ਲਈ ਦੰਦਾਂ, ਪੱਥਰਾਂ ਅਤੇ ਲੱਕੜ ਵਰਗੀਆਂ ਭਾਰੀ ਵਸਤੂਆਂ ਦੀ ਵੀ ਵਰਤੋਂ ਕਰਦੀਆਂ ਨੇ। ਇੱਥੋਂ ਦੀਆਂ ਔਰਤਾਂ ਕੰਨਾਂ ਨਾਲ ਮੇਲ ਖਾਂਦੇ ਹੈੱਡ ਸਕਾਰਫ ਅਤੇ ਜੁੱਤੀਆਂ ਵੀ ਪਹਿਨਦੀਆਂ ਨੇ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।